ਪਿਤਾ ਜੀ ਮੇਰੇ ਤੇ ਉਪਕਾਰ ਯਾਦ ਰਹਿੰਦੀਆਂ ਰਹਿੰਦੀਆਂ ਯੋਧਿਆ ਤੇਰੀਆਂ।
ਤਖਤ ਘੜੀਸ ਕੇ ਲੈ ਕੇ ਇੱਥੇ ਦਰਬਾਰ ਸਾਹਿਬ ਲੈ ਕੇ ਆਏ ਸੀਗੇ, ਜਿਹਦੇ ਸੰਗਤ ਜੀ ਤੁਸੀਂ ਸਾਹਮਣੇ ਦੇਖ ਸਕਦੇ ਹੋ ਰਾਮਗੜੀਆ ਬੁੰਗਾ। ਇਹ ਇਹ ਉਹ ਤਖਤ ਹੈ, ਤੁਸੀਂ ਦੇਖ ਸਕਦੇ ਦਰਸ਼ਨ। ਸਾਰਾ ਪੁਰਾਣਾ ਹੀ ਹੈ ਇਹ।
ਹਾਂ ਵੀਰੇ, ਸਾਰਾ ਪੁਰਾਤਨ ਹੈ।
ਇਹ ਸਾਰਾ ਸੰਗਤ ਜੀ ਪੁਰਾਤਨ ਹੈ ਇਹ ਜਿਹੜਾ ਬਣਿਆ ਹੋਇਆ, ਤੁਸੀਂ ਦੇਖ ਸਕਦੇ ਹੋ ਪੁਰਾਤਨ ਇੱਟਾਂ, ਮਤਲਬ ਥੋੜੇ ਬਹੁਤੀ ਮੁਰੰਮਤ ਚੱਲਦੀ ਰਹਿੰਦੀ ਹੈ।
ਬਾਬਾ
ਆ ਇਹ ਖੂਹ ਆ ਅੰਦਰ, ਤੁਸੀਂ ਦੇਖ ਸਕਦੇ ਹੋ।
ਦਰਬਾਰ ਹੈ ਮਤਲਬ ਉਹਨਾਂ ਦਾ ਇਹ ਖੂਹ ਆ।
ਥੋੜੀ ਜਾ ਰਹੀ ਹੈ, ਲਾਈਟ ਬੰਦ ਕਰਿਓ। ਉਹ ਦੇਖੋ ਸੰਗਤ ਜੀ, ਤੁਸੀਂ ਦੇਖ ਸਕਦੇ ਹੋ ਨੀਚੇ ਦਰਬਾਰ ਸਾਹਿਬ ਸਰੋਵਰ ਆ ਗਿਆ। ਸਰੋਵਰ ਦੇ ਨਾਲ ਸੰਗਤ ਜੀ ਤੁਸੀਂ ਆਹ ਦੇਖ ਸਕਦੇ ਹੋ, ਆਹ ਜਿਹੜਾ ਖੰਭਾ। ਦਰਬਾਰ ਸਾਹਿਬ ਦੇ ਅੰਦਰ ਜਾਂਦੇ ਆ, ਐਂਟਰ ਹੁੰਨੇ ਆ, ਉੱਥੋਂ ਬਿਲਕੁਲ ਇੱਧਰ ਨੂੰ ਜਦੋਂ ਆਪਾਂ ਐਂਟਰਸ ਮੇਨ ਐਂਟਰ ਕਰ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਸ਼ਹੀਦ ਕੀਤਾ ਖਾਂ ਦੀ ਸਿੱਖ ਕੌਮ ਨੂੰ ਪੂਰੇ ਜਿਹੜੇ ਹੁਕਮ ਨੇ ਉਹ ਇਸ ਜਗ੍ਹਾ ਤੋਂ ਜਾਰੀ ਕੀਤੇ ਜਾਂਦੇ ਨੇ। ਥੜਾ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਸਾਹਿਬ ਜੀ।
ਪੁਰਾਤਨ ਨਕਸ਼ੇ ਵੀ ਪਏ ਨੇ।
ਸੰਗ- ਸੰਗਤ ਜੀ ਤੁਸੀਂ ਦੇਖ ਸਕਦੇ ਹੋ ਸੰਗਤ ਦਾ ਬਹੁਤ ਜ਼ਿਆਦਾ ਰਸ਼ ਆ। ਅੱਜ ਤੁਸੀਂ ਸਾਹਮਣੇ ਦਰਸ਼ਨ ਕਰ ਰਹੇ ਹੋ ਦੁੱਖ ਅ, ਦੁੱਖ ਭੰਜਨੀ ਬੇਰੀ ਸਾਹਿਬ ਦੇ ਤੁਸੀਂ ਸਾਹਮਣੇ।
ਮੇਰੇ ਗੁਰਸੇਵਕ ਸਿੰਘ ਹੈ।
ਗੁਰਸੇਵ ਸਿੰਘ ਜੀ, ਗੁਰਸੇਵ ਸਿੰਘ ਜੀ, ਕਿਹੜਾ ਇਤਿਹਾਸ ਤੁਸੀਂ ਗੱਲ ਕਰਦੇ ਸੀਗੇ ਇਸ ਜਗ੍ਹਾ ਦੀ?
ਇਹ ਬਾਬਾ ਜੀ ਜਿਹੜਾ ਇਹ ਸਾਹਮਣੇ ਪਾਲਕੀ ਸਾਹਿਬ ਨਹੀਂ ਹੁਣੇ ਥੜਾ ਸਾਹਿਬ ਬਣਿਆ ਹੋਇਆ ਨਾ, ਇਸ ਜਗ੍ਹਾ ਤੇ ਉੱਤੇ ਜਦੋਂ ਪੁਰਾਤਨ ਨਕਸ਼ੇ ਵੀ ਪਏ ਨੇ।
ਹਾਂਜੀ ਹਾਂਜੀ। ਸੰਗ- ਸੰਗਤ ਜੀ ਤੁਸੀਂ ਦੇਖ ਸਕਦੇ ਹੋ ਸੰਗਤ ਦਾ ਬਹੁਤ ਜ਼ਿਆਦਾ ਰਸ਼ ਆ ਅੱਜ। ਸੌ- ਸੰਗਤ ਜੀ ਪਹੁੰਚੇ ਆਪਾਂ ਸ਼੍ਰੀ ਦਰਬਾਰ ਸਾਹਿਬ ਹਰਿਮੰਦਰ ਸਾਹਿਬ ਦੇ ਵਿੱਚ ਅੰਮ੍ਰਿਤਸਰ ਵਿਖੇ। ਤੁਸੀਂ ਸਾਹਮਣੇ ਦਰਸ਼ਨ ਮੇਲੇ ਕਰ ਸਕਦੇ ਹੋ ਤੇ ਨਾਲ ਨਾਲ ਤੁਹਾਨੂੰ ਦਰਸ਼ਨ ਕਰਾਵਾਂਗੇ ਅੱਜ ਉਹ ਇਤਿਹਾਸਿਕ ਜਗ੍ਹਾ ਦੇ ਉਹ ਇਤਿਹਾਸ ਬਾਰੇ ਜਾਣੂ ਕਰਾਵਾਂਗੇ ਜਿਨ੍ਹਾਂ ਬਾਰੇ ਸ਼ਾਇਦ ਤੁਸੀਂ ਕਦੇ ਨਾ ਸੁਣਿਆ ਹੋ ਸਕਦਾ ਹੈ, ਉਹਨਾਂ ਬਾਰੇ ਤੁਸੀਂ ਸ਼ਾਇਦ ਕਦੇ ਨਾ ਸੁਣਿਆ ਹੋਵੇ, ਤੁਹਾਨੂੰ ਉਸ ਜਗ੍ਹਾ ਦੇ ਦਰਸ਼ਨ ਮੇਲੇ ਕਰਾਵਾਂਗੇ। ਦਰਬਾਰ ਸਾਹਿਬ ਤਾਂ ਆਪਾਂ ਮੱਥਾ ਟੇਕਣ ਆਉਂਦੇ ਹਾਂ, ਬਹੁਤ ਵਾਰ ਨਮਸਕਾਰ ਕਰਨ ਆਉਂਦੇ ਹਾਂ, ਪਰ ਆਪਾਂ ਉਹ ਇਤਿਹਾਸ ਤੋਂ ਵਾਂਝੇ ਰਹਿ ਜਾਂਦੇ ਹਾਂ ਜਿਹੜੇ ਇਤਿਹਾਸ ਬਾਰੇ ਆਪਾਂ ਨੂੰ ਨਹੀਂ। ਮੇਰੇ ਨਾਲ ਮੇਰੇ ਭਰਾ ਵੀਰ ਹੁਣੀ ਖੜੇ ਨੇ, ਇਹ ਬਹੁਤ ਜ਼ਿਆਦਾ ਇਸ ਚੀਜ਼ ਇਸ ਦਰਬਾਰ ਸਾਹਿਬ ਦੇ ਜਿਹੜੇ ਮਤਲਬ ਕਿ ਜਗ੍ਹਾਵਾਂ ਨੇ ਮੇਨ, ਉਹਨਾਂ ਬਾਰੇ ਬਹੁਤ ਜਾਣੂ ਨੇ। ਇਹ ਆਪਾਂ ਨੂੰ ਇਸ ਜਗ੍ਹਾ ਦੇ ਬਾਰੇ ਦੱਸ ਦੇਣਗੇ ਤੇ ਅੱਗੇ ਅੱਗੇ ਤੁਹਾਨੂੰ ਨਾਲ ਨਾਲ ਤੁਹਾਡੇ ਨੂੰ ਦਰਸ਼ਨ ਕਰਾਵਾਂਗੇ ਤੇ ਨਾਲ ਫਿਰ ਮਿਲਦੇ ਹਾਂ ਆਪਾਂ ਅੱਗੇ ਵੀਡੀਓ ਦੇ ਵਿੱਚ। ਸੰਗਤ ਜੀ ਤੁਸੀਂ ਸਾਹਮਣੇ ਦਰਸ਼ਨ ਕਰ ਰਹੇ ਹੋ ਦੁੱਖ ਹੈ। ਵੀਰ ਜੀ ਪਹਿਲਾਂ ਤੁਹਾਡਾ ਨਾਮ?
ਨਾਮ ਮੇਰੇ ਗੁਰਸੇਵਕ ਸਿੰਘ ਹੈ।
ਗੁਰਸੇਵ ਸਿੰਘ ਜੀ, ਗੁਰਸੇਵ ਸਿੰਘ ਜੀ, ਕਿਹੜਾ ਇਤਿਹਾਸ ਤੁਸੀਂ ਗੱਲ ਕਰਦੇ ਸੀਗੇ ਇਸ ਜਗ੍ਹਾ ਦੀ?
ਇਹ ਬਾਬਾ ਜੀ ਜਿਹੜਾ ਇਹ ਸਾਹਮਣੇ ਪਾਲਕੀ ਸਾਹਿਬ ਨਹੀਂ ਹੁਣੇ ਥੜਾ ਸਾਹਿਬ ਬਣਿਆ ਹੋਇਆ ਨਾ, ਇਸ ਜਗ੍ਹਾ ਤੇ ਉੱਤੇ ਜਦੋਂ ਮਤਲਬ ਇੱਥੇ ਦੇ ਸਰੋਵਰ ਦੀ ਕਾਰ ਸੇਵਾ ਦਾ ਕੰਮ ਆਰੰਭ ਸੀਗਾ, ਉਹ ਗੁਰੂ ਰਾਮਦਾਸ ਮਹਾਰਾਜ ਜੀ ਇਸ ਜਗ੍ਹਾ ਤੇ ਬਹਿ ਕੇ ਮਤਲਬ ਖੁਦਾਈ ਦਾ ਕੰਮ ਆਪਦੇ ਮਤਲਬ ਹਾਂ, ਦੇਖ ਰੇਖ ਵਿੱਚ ਕਰਵਾਉਂਦੇ ਸੀਗੇ।
ਹਾਂਜੀ ਹਾਂਜੀ। ਓਕੇ। ਦੇਖ ਰੇਖ ਵਿੱਚ ਕਰਵਾਉਂਦੇ ਸੀਗੇ। ਸੰਗਤ ਜੀ ਜਿਹੜਾ ਤੁਸੀਂ ਸਾਹਮਣੇ ਦੇਖ ਸਕਦੇ ਹੋ, ਉਹ ਸਾਹਮਣੇ ਜਿਹੜਾ ਥੜਾ ਸਾਹਿਬ ਬਣਿਆ ਹੋਇਆ ਦਰਬਾਰ ਸਾਹਿਬ ਦੇ ਬਿਲਕੁਲ ਨਾਲ ਹੀ ਥੜਾ ਸਾਹਿਬ ਬਣਿਆ ਹੋਇਆ। ਇਸ ਜਗ੍ਹਾ ਦੇ ਵਿੱਚ ਧੰਨ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਜੀ ਆਪ ਬੈਠ ਕੇ ਜਦੋਂ ਇਹ ਸਰੋਵਰ ਦੀ ਜਿਹੜੀ ਖੁਦਾਈ ਦਾ ਕੰਮ ਚੱਲਦਾ ਸੀਗਾ, ਆਪਣੀ ਨਿਗਰਾਨੀ ਦੇ ਹੇਠ ਇਹ ਸਰੋਵਰ ਦੀ ਜਿਹੜੀ ਖੁਦਾਈ ਸੀ ਉਹ ਆਪ ਕਰਵਾਉਂਦੇ ਸੀਗੇ। ਇਹ ਜਗ੍ਹਾ ਤੇ ਮਹਾਰਾਜ ਜੀ ਬੈਠਿਆ ਕਰਦੇ ਸਨ। ਆਹ ਜਿਹੜਾ ਥੜਾ ਤੁਹਾਡੇ ਸਾਹਮਣੇ ਤੁਹਾਨੂੰ ਦਰਸ਼ਨ ਦੇ।
ਸੰਗਤ ਜੀ, ਤੁਸੀਂ ਸਾਹਮਣੇ ਦਰਸ਼ਨ ਕਰ ਸਕਦੇ ਹੋ, ਇਹ ਉਹ ਥੜਾ ਸਾਹਿਬ ਜਿੱਥੇ ਧੰਨ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਜੀ ਆਪ ਬੈਠਿਆ ਕਰਦੇ ਸਨ ਇਸ ਥੜੇ ਦੇ ਉੱਪਰ। ਸਾਹਮਣੇ ਦਰਸ਼ਨ ਕਰੋ ਤੇ ਇਸ ਸਰੋਵਰ ਦੀ ਖੁਦਾਈ ਉਸ ਟਾਈਮ ਕਰਵਾਇਆ ਕਰਦੇ ਸਨ। ਧੰਨ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਜੀ ਇਸ ਥੜੇ ਦੇ ਉੱਪਰ ਬੈਠ ਕੇ ਇਸ ਸਰੋਵਰ ਦੀ ਦੇਖ ਰੇਖ ਕਰਿਆ ਕਰਦੇ ਸਨ ਜਦੋਂ ਇਸ ਸਰੋਵਰ ਦੀ ਖੁਦਾਈ ਹੁੰਦੀ ਸੀਗੀ। ਸਾਹਮਣੇ ਦਰਸ਼ਨ ਕਰ ਸਕਦੇ ਹੋ ਤੁਸੀਂ। ਇਹ ਉਹ ਦੁੱਖ ਭੰਜਨੀ ਬੇਰੀ ਹੈ ਜਿੱਥੇ ਤੋਂ ਇਤਿਹਾਸ ਤੁਹਾਨੂੰ ਸਾਰੇ ਜਾਣੂ। ਤੁਸੀਂ ਇਸ ਜਗ੍ਹਾ ਦੇ ਉੱਪਰ ਇਸ਼ਨਾਨ ਕਰਕੇ ਜਿਹੜੇ ਜਾਂਦੇ ਹੋ ਨਾ, ਦੁੱਖ ਦਰਦ ਸਾਰੇ ਦੂਰ ਹੋ, ਜਿਹੜੇ ਵੀ ਸ਼ਰਧਾ ਸਾਈ ਇਸ ਜਗ੍ਹਾ ਦਾ ਇਸ ਮਤਲਬ ਸਥਾਨ ਦੇ ਉੱਪਰ ਇਸ਼ਨਾਨ ਕਰਦੇ ਹਨ। ਆਓ ਹੁਣ ਆਪਾਂ ਚੱਲਦੇ ਹਾਂ ਅੱਗੇ ਤੇ ਤੁਹਾਨੂੰ ਦਰਬਾਰ ਸਾਹਿਬ ਦਰਸ਼ਨ ਕਰਾਉਂਦੇ ਹਾਂ। ਤੁਸੀਂ ਦੇਖ ਸਕਦੇ ਹੋ ਸੰਗਤ ਦਾ ਬਹੁਤ ਜ਼ਿਆਦਾ ਰਸ਼ ਹੈ। ਅੱਜ ਸੋਮਵਾਰ ਦਾ ਦਿਨ ਹੈ, ਫਿਰ ਵੀ ਦੇਖੋ ਕਿੰਨਾ ਜ਼ਿਆਦਾ ਰਸ਼ ਹੈ ਸੰਗਤ ਦਾ। ਸੰਡੇ, ਸੈਟਰਡੇ ਸੰਡੇ ਤਾਂ ਹੁੰਦਾ ਹੀ ਹੁੰਦਾ ਬਹੁਤ ਜ਼ਿਆਦਾ, ਪਰ ਇਸ ਵੈਸੇ ਤਾਂ ਹਰ ਦਿਨ ਹੀ ਰਸ਼ ਹੁੰਦਾ ਸੰਗਤ ਦਾ, ਪਰ ਇਸ ਦਿਨ ਅੱਜ ਵੀ ਦੇਖੋ ਕਿੰਨਾ ਜ਼ਿਆਦਾ ਰਸ਼ ਹੈ। ਸਾਹਮਣੇ ਦਰਬਾਰ ਸਾਹਿਬ ਤੁਸੀਂ ਦਰਸ਼ਨ ਮੇਲੇ ਕਰ ਸਕਦੇ ਹੋ। ਦਰਬਾਰ ਸਾਹਿਬ ਦੇ ਬਿਲਕੁਲ ਤੁਸੀਂ ਸਾਹਮਣੇ ਦੇਖ ਸਕਦੇ ਹੋ, ਇਹ ਆਪਣੇ ਦਰਬਾਰ ਸਾਹਿਬ ਸਰੋਵਰ ਆ ਗਿਆ। ਸਰੋਵਰ ਦੇ ਨਾਲ ਸੰਗਤ ਜੀ ਤੁਸੀਂ ਆਹ ਦੇਖ ਸਕਦੇ ਹੋ, ਆਹ ਜਿਹੜਾ ਖੰਭਾ ਇੱਕ ਪੋਲ ਖੜਾ ਆ, ਆਹ ਦੇਖੋ ਮੈਂ ਜ਼ੂਮ ਕਰਦਾ ਆ, ਆਹ ਆਹ ਪੋਲ ਖੜਾ ਦੇਖੋ ਉੱਪਰ ਤੱਕ, ਆਹ ਪੋਲ ਖੜਾ ਨਾ ਸੰਗਤ ਜੀ, ਉਹ ਪੁਰਾਤਨ ਇਹ ਮਤਲਬ ਬਹੁਤ ਪੁਰਾਣਾ ਖੰਭਾ ਹੈ। ਜਦੋਂ ਕਹਿੰਦੇ ਇੱਥੇ ਬਿਜਲੀ ਲਵੇ ਲਾਉਣੇ ਕਿਤੇ ਬਿਜਲੀ ਨਹੀਂ ਸੀ ਬਣਦੀ ਹੁੰਦੀ। ਇਹ ਅੱਠ ਖੰਭੇ ਦਰਬਾਰ ਸਾਹਿਬ ਦੇ ਵਿੱਚ ਉਸ ਟਾਈਮ ਦੇ ਲੱਗੇ ਹੋਏ ਹਨ, ਜਿਹੜੇ ਇਹਦੇ ਨੀਚੇ ਨਿਚਲੀ ਸਾਈਡ ਦੇ ਬਾਬਾ ਜੀ ਦੱਸਣ ਮੁਤਾਬਕ ਨਿਚਲੀ ਸਾਈਡ ਇਹਦੇ ਕੋਈ ਇਹੋ ਜਿਹਾ ਸਿਸਟਮ ਸੀਗਾ ਕਿ ਇਹ ਬਿਜਲੀ ਆਪਣੇ ਆਪ ਪੈਦਾ ਕਰਦਾ ਸੀਗਾ। ਤੁਸੀਂ ਸਾਹਮਣੇ ਦੇਖ ਸਕਦੇ ਹੋ ਇਹ ਖੰਭੇ ਜਿਹੜੇ ਮੈਂ ਤੁਹਾਨੂੰ ਦਰਸ਼ਨ ਕਰਾ ਰਿਹਾ, ਤੁਸੀਂ ਦੇਖ ਸਕਦੇ ਹੋ ਪੁਰਾਤਨ ਬਹੁਤ ਪੁਰਾਣੇ ਖੰਭੇ ਨੇ, ਜਦੋਂ ਮਤਲਬ ਕਿਤੇ ਬਿਜਲੀ ਨਹੀਂ ਸੀ ਬਣਦੀ ਹੁੰਦੀ ਉਦੋਂ ਇਹ ਖੰਭੇ ਲੱਗੇ ਹੋਏ ਨੇ। ਇਹ ਖੰਭੇ ਦੀ ਨਿਚਲੀ ਸਾਈਡ ਦੇ ਵਿੱਚ ਕੁਝ ਇਹੋ ਜਿਹੀ ਮਸ਼ੀਨਰੀ ਲੱਗੀ ਹੋਈ ਜਿਹੜੀ ਬਿਜਲੀ ਇਹ ਜਨਰੇਟ ਕਰਦੇ ਸੀਗੇ। ਇਹਦੇ ਉੱਪਰ ਦੋ ਟਿਊਬਾਂ, ਦੋ ਬੱਲਬ ਲੱਗੇ ਹੁੰਦੇ ਸੀ ਉਸ ਟਾਈਮ ਦੇ। ਟੋਟਲ ਅੱਠ ਸੀਗੇ ਦਰਬਾਰ ਸਾਹਿਬ ਦੇ ਵਿੱਚ ਤੇ ਹੁਣ ਇਹ ਤਿੰਨ ਮੌਜੂਦ ਨੇ, ਤਿੰਨ ਰਹਿ ਗਏ। ਬਾਕੀ ਚਲੋ ਕਿ ਕਿਸੇ ਤਰੀਕੇ ਨਾਲ ਚਲੋ ਹੁਣ ਨਹੀਂ ਰਹੇ, ਨਹੀਂ ਬਚ ਸਕੇ। ਤੁਸੀਂ ਸਾਹਮਣੇ ਦਰਸ਼ਨ ਕਰ ਸਕਦੇ ਹੋ ਇਹ ਖੰਭਿਆਂ ਦੇ। ਆਹ ਦੇਖੋ, ਆ ਜਿੱਥੇ ਬਾਬਾ ਜੀ ਹੁਣੀ ਥੱਲੇ ਆਹ ਸਮਾਨ ਪਿਆ ਆ, ਤੁਸੀਂ ਦੇਖ ਸਕਦੇ ਹੋ। ਆਹ ਦੇਖੋ ਜਿੱਥੇ ਬਾਬਾ ਜੀ ਹੁਣੀ ਆਹ ਕੁਛ ਚੱਕ ਰਹੇ ਨੇ, ਇਹ ਇਹ ਖੰਭੇ ਨੇ ਉਹ। ਆਹ ਦੇਖੋ ਮੇਨ ਐਂਟਰ ਕਰਦੇ ਆ ਉਸ ਗੇਟ ਤੋਂ। ਇਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਬੇਰ ਬਾਬਾ ਬੁੱਢਾ ਸਾਹਿਬ ਜੀ। ਇਸ ਜਗ੍ਹਾ ਇਹ ਬੇਰੀ ਹੈ ਜਿਹੜੀ ਹੈਗੀ ਆ, ਇੱਥੇ ਬਾਬਾ ਬੁੱਢਾ ਜੀ ਬੈਠ ਕੇ ਉਸ ਟਾਈਮ ਦੇ ਵਿੱਚ ਜਦੋਂ ਅੰਮ੍ਰਿਤ ਸਰੋਵਰ ਤੇ ਹਰਿਮੰਦਰ ਸਾਹਿਬ ਦੀ ਜਿਹੜੀ ਜਿਹੜੀ ਸੇਵਾ ਚੱਲਦੀ ਸੀਗੀ, ਉਸ ਟਾਈਮ ਬਾਬਾ ਬੁੱਢਾ ਜੀ ਉਹਨਾਂ ਦੀ ਦੇਖ ਰੇਖ ਇਸ ਬੇਰੀ ਦੇ ਨੀਚੇ ਬੈਠ ਕੇ ਕਰਿਆ ਕਰਦੇ ਸਨ। ਤੁਸੀਂ ਸਾਹਮਣੇ ਦਰਸ਼ਨ ਮੇਲੇ ਕਰ ਸਕਦੇ ਹੋ ਬੇਰ ਬਾਬਾ ਬੁੱਢਾ ਸਾਹਿਬ ਜੀ। ਡਿਊਟੀ ਜਿਹੜੀ ਮੇਨ ਐਂਟਰੈਂਸ ਹੈਗੀ ਆ, ਉੱਥੇ ਲਾਚੀ ਬੇਰੀ ਬਣੀ ਹੋਈ ਆ ਉਸ ਜਗ੍ਹਾ ਦੇ ਉੱਪਰ। ਉੱਥੇ ਸੁੱਖਾ ਸਿੰਘ ਤੇ ਮਹਿਤਾਬ ਸਿੰਘ ਨੇ ਆਪਣੇ ਘੋੜੇ ਬੰਨੇ ਸੀਗੇ, ਘੋੜੇ ਬੰਨ੍ਹ ਕੇ ਅੰਦਰ ਗਏ ਸੀਗੇ, ਗੁਰੂ ਰਾਮਦਾਸ ਮਹਾਰਾਜ ਜੀ ਦੇ ਦਰਬਾਰ ਸਾਹਿਬ ਦੇ ਵਿੱਚ ਗਏ ਸੀ ਤੇ ਮੱਸੇ ਰੰਗੜਾ ਸਿਰ ਵੱਢ ਕੇ ਨੇਜੇ ਉੱਪਰ ਟੰਗ ਕੇ ਲੈ ਕੇ ਆਏ ਸੀਗੇ। ਤੇ ਨੇਜੇ ਉੱਪਰ ਟੰਗਣ ਦੇ ਬਾਅਦ ਦੇ ਵਿੱਚ ਜਦੋਂ ਇਸ ਰਸਤੇ ਘੋੜੇ ਲੈ ਕੇ ਆਏ ਤਾਂ ਤੁਸੀਂ ਅੱਗੇ ਮੈਂ ਤੁਹਾਨੂੰ ਦਰਸ਼ਨ ਕਰਾਉਣਾ ਆ, ਬਣੇ ਰਹੋ ਸੰਗਤ ਜੀ ਨਾਲ।
ਤੇ ਇਹ ਉਹ ਗੋਲ ਚੱਕਰ ਬਣਿਆ ਹੋਇਆ। ਸੰਗਤ ਜੀ, ਤੁਸੀਂ ਸਾਹਮਣੇ ਦਰਸ਼ਨ ਕਰ ਸਕਦੇ ਹੋ। ਇਸ ਜਗ੍ਹਾ ਦੇ ਉੱਪਰ ਸੁੱਖਾ ਸਿੰਘ, ਮਹਿਤਾਬ ਸਿੰਘ ਨੇ ਘੋੜੇ ਘੁਮਾਏ ਸੀਗੇ। ਘੋੜੇ ਘੁਮਾ ਕੇ ਫੇਰ ਬਾਹਰ ਨਿਕਲੇ ਸੀਗੇ। ਉਹਨਾਂ ਦਾ ਮਤਲਬ ਇਹ ਸੀਗਾ ਕਹਿਣ ਦਾ, ਇਸ ਜਗ੍ਹਾ ਘੋੜੇ ਘੁਮਾਉਣ ਦਾ, ਕਿ ਵੀ ਕਿਤੇ ਇਹ ਨਾ ਸੋਚਿਆ ਜਾਵੇ ਵੀ ਗੁਰੂ ਦੇ ਸਿੱਖ ਨੇ ਜਿਹੜੇ ਉਹ ਡਰ ਕੇ ਇਸ ਮੱਸੇ ਦੇ ਸਿੰਘ ਸਿਰ ਵੱਢ ਕੇ ਤੇ ਡਰ ਕੇ ਇੱਥੋਂ ਚਲੇ ਗਏ। ਤਾਂ ਕਰਕੇ ਉਹਨਾਂ ਨੇ ਇਸ ਜਗ੍ਹਾ ਦੇ ਉੱਪਰ ਘੋੜੇ ਘੁਮਾਏ ਸੀਗੇ। ਇਸ ਜਗ੍ਹਾ ਦੇ ਉੱਪਰ ਘੋੜੇ ਘੁਮਾ ਕੇ ਵੀ ਜੇ ਕਿਸੇ ਨੇ ਕੋਈ ਦੇਖਣਾ ਤਾਂ ਦੇਖ ਸਕਦਾ ਵੀ ਅਸੀਂ ਹਜ਼ੂਰ ਦੇ ਸਿੰਘ ਹਜੇ ਵੀ ਇੱਥੇ ਹੀ ਖੜੇ ਨੇ, ਉਹ ਭੱਜੇ ਨਹੀਂ ਹੈਗੇ। ਫੇਰ ਇੱਥੋਂ ਘੋੜੇ ਦੀ ਇਸ ਜਗ੍ਹਾ ਦੇ ਉੱਪਰ ਘੁਮਾ ਕੇ ਫੇਰ ਉਹ ਆਪਣਾ ਬਾਹਰਲੀ ਸਾਈਡ ਨੂੰ ਚਲੇ ਗਏ ਸੀਗੇ, ਸੁੱਖਾ ਸਿੰਘ ਤੇ ਮਹਿਤਾਬ ਸਿੰਘ। ਸੰਗਤ ਜੀ, ਦਰਸ਼ਨ ਕਰੋ ਉਸ ਪਵਿੱਤਰ ਜਗ੍ਹਾ ਦੇ ਜਿੱਥੇ ਆ ਗੋਲ ਚੱਕਰ ਬਣਿਆ ਹੋਇਆ ਹੈ। ਦਰਬਾਰ ਸਾਹਿਬ ਦੇ ਬਿਲਕੁਲ ਤੁਸੀਂ ਸਾਹਮਣੇ ਦੇਖ ਸਕਦੇ ਹੋ ਸੰਗਤ ਦਾ ਜਿਹੜਾ ਲਾਈਨਾਂ ਲੱਗੀਆਂ ਹੋਈਆਂ, ਸੰਗਤ ਦਰਸ਼ਨ ਕਰਨ ਦੇ ਲਈ ਇਸ ਲਾਈਨਾਂ ਦੇ ਵਿੱਚ ਲੱਗੀ ਹੋਈ ਹੈ। ਸਿੱਖਾਂ ਦਾ ਅਕਾਲ ਤਖਤ ਸਾਹਿਬ ਤੁਸੀਂ ਸਾਹਮਣੇ ਦਰਸ਼ਨ ਕਰ ਸਕਦੇ ਹੋ। ਇਸ ਜਗ੍ਹਾ ਦੇ ਉੱਪਰ ਛੇਵੇਂ ਪਾਤਸ਼ਾਹ ਜੀ ਨੇ ਇਸ ਜਗ੍ਹਾ ਨੂੰ ਬਣਵਾਇਆ ਸੀਗਾ। ਸਾਹਮਣੇ ਢਾਡੀ ਜਥਾ ਲੱਗਿਆ ਹੋਇਆ, ਤੁਸੀਂ ਦਰਸ਼ਨ ਮੇਲੇ ਕਰ ਸਕਦੇ ਹੋ। ਇਸ ਤੋਂ ਬਿਲਕੁਲ ਸਾਹਮਣੇ ਦਰਸ਼ਨੀ ਡਿਉਢੀ ਦੇ ਦਰਸ਼ਨ ਕਰੋ। ਸਿੱਖਾਂ ਦਾ ਬਹੁਤ ਵੱਡਾ ਇਤਿਹਾਸਕ ਤੇ ਬਹੁਤ ਵੱਡਾ ਤਖਤ ਤਖਤ ਸ੍ਰੀ ਅਕਾਲ ਤਖਤ ਸਾਹਿਬ, ਜਿੱਥੋਂ ਸਿੱਖਾਂ ਦੀ ਸਿੱਖ ਕੌਮ ਨੂੰ ਪੂਰੇ ਜਿਹੜੇ ਹੁਕਮ ਨੇ ਉਹ ਇਸ ਜਗ੍ਹਾ ਤੋਂ ਜਾਰੀ ਕੀਤੇ ਜਾਂਦੇ ਨੇ। ਜੀ, ਬਿਲ ਨਿਸ਼ਾਨ ਸਾਹਿਬ ਦੇ ਬਿਲਕੁਲ ਵਿਚਕਾਰ ਤੁਸੀਂ ਦਰਸ਼ਨ ਕਰ ਸਕਦੇ ਹੋ। ਇਸ ਜਗ੍ਹਾ ਦੇ ਉੱਪਰ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਸ਼ਹੀਦ ਕੀਤਾ ਗਿਆ ਸੀਗਾ ਗੋਲੀਆਂ ਮਾਰ ਕੇ। ਕਿੰਨੀਆਂ ਗੋਲੀਆਂ ਲੱਗੀਆਂ ਸੀ ਬਾਬਾ ਜੀ ਦੇ?
ਉਹਨਾਂ ਦੇ ਬਹੱਤਰ ਗੋਲੀਆਂ ਲੱਗੀਆਂ।
ਬਹੱਤਰ ਗੋਲੀਆਂ ਵੱਜੀਆਂ ਸੀਗੀਆਂ ਬਾਬਾ ਜੀ ਦੇ ਸਰੀਰ ਦੇ ਵਿੱਚ। ਇਸ ਜਗ੍ਹਾ ਦੇ ਸੈਂਟਰ ਦੇ ਵਿੱਚ ਸ਼ਹੀਦ ਹੋਏ ਸੀਗੇ ਬਾਬਾ ਜੀ, ਤੇ ਉਹਨਾਂ ਦੀ ਯਾਦਗਿਰੀ ਦੇ ਵਿੱਚ ਇਧਰਲੀ ਸਾਈਡ ਤੁਸੀਂ ਦੇਖ ਸਕਦੇ ਹੋ ਦਰਬਾਰ ਸਾਹਿਬ ਬਣਿਆ ਹੋਇਆ ਸ਼ਹੀਦਾਂ ਦੀਆਂ ਯਾਦਗਿਰੀਆਂ ਦੇ ਵਿੱਚ।
ਨਿਸ਼ਾਨ।
ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ, ਜੂਨ ਉੱਨੀ ਸੌ ਚੁਰਾਸੀ ਸਾਕੇ ਦੇ ਸਮੂਹ ਸ਼ਹੀਦਾਂ ਦੀ ਯਾਦਗਾਰ ਵਿੱਚ ਇਹ ਦਰਬਾਰ ਸਾਹਿਬ ਬਣਿਆ। ਇਹ ਅਕਾਲ ਤਖਤ ਸਾਹਿਬ ਦੇ ਬਿਲਕੁਲ ਸਾਹਮਣੇ ਹੀ ਹੈ, ਤੁਸੀਂ ਦਰਸ਼ਨ ਜ਼ਰੂਰ ਕਰਿਓ। ਅਕਾਲ ਤਖਤ ਸਾਹਿਬ ਦੇ ਬਿਲਕੁਲ ਸਾਹਮਣੇ ਤੁਹਾਨੂੰ ਇੱਕ ਹੋਰ ਬੜਾ ਵੱਡਾ ਇਤਿਹਾਸ ਤੋਂ ਸਾਂਝ ਪਾਉਣ ਲੱਗੇ ਹਾਂ। ਇਸ ਜਗ੍ਹਾ ਦਾ ਨਾਮ ਹੈਗਾ ਆ ਗੁਰਦੁਆਰਾ ਥੜਾ ਸਾਹਿਬ। ਸ੍ਰੀ ਗੁਰੂ ਤੇਗ ਬਹਾਦਰ ਜੀ ਸਾਹਿਬ ਜੀ ਦੇ ਨਾਮ ਦੇ ਉੱਪਰ ਇਹ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ। ਜਦੋਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਉਹਨਾਂ ਦੀ ਗੱਦੀ ਮਿਲੀ ਸੀਗੀ ਤਾਂ ਗੁਰੂ ਮਹਾਰਾਜ ਜੀ ਇਸ ਜਗ੍ਹਾ ਦੇ ਉੱਪਰ ਆਏ ਸੀ ਸ਼ੁਕਰਾਨਾ ਕਰਨ ਵਾਸਤੇ। ਜਿਹੜੇ ਉਸ ਟਾਈਮ ਦੇ ਮਸੰਦ ਜਾਂ ਪੁਜਾਰੀ ਸੀਗੇ, ਉਹਨਾਂ ਨੇ ਦਰਸ਼ਨੀ ਡਿਊਟੀ ਦੇ ਜਿਹੜੇ ਦਰਵਾਜ਼ੇ ਸੀਗੇ ਉਹ ਬੰਦ ਕਰਤੇ ਸੀਗੇ, ਮਤਲਬ ਅੰਦਰ ਨਹੀਂ ਸੀ ਜਾਣ ਦਿੱਤਾ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ। ਤਾਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਆਪਣੇ ਸਿੰਘਾਂ ਦੇ ਨਾਲ ਦਰਸ਼ਨ ਇਸ਼ਨਾਨ ਇੱਥੇ ਆਪਣੇ ਸਰੋਵਰ ਦੇ ਵਿੱਚ ਕੀਤੇ, ਇੱਥੇ ਮੱਥਾ ਟੇਕਿਆ ਤੇ ਇਸ ਜਗ੍ਹਾ ਦੇ ਉੱਪਰ ਆ ਕੇ ਬਿਰਾਜਮਾਨ ਹੋ ਗਏ ਸੀਗੇ। ਇਸ ਜਗ੍ਹਾ ਦੇ ਉੱਪਰੋਂ ਪੁਰਾਤਨ ਥੜਾ ਅੱਜ ਵੀ ਮੌਜੂਦ ਆ, ਤੁਸੀਂ ਇਸ ਜਗ੍ਹਾ ਜ਼ਰੂਰ ਦਰਸ਼ਨ ਕਰਕੇ ਜਾਇਓ ਸੰਗਤ ਜੀ। ਇਹ ਬਹੁਤ ਵੱਡਾ ਇਤਿਹਾਸ ਹੈ ਇਸ ਜਗ੍ਹਾ ਦੇ। ਇਸ ਦੇ ਨੀਚੇ ਬੇਸਮੈਂਟ ਦੇ ਵਿੱਚ ਭੋਰਾ ਸਾਹਿਬ ਦੇ ਵਿੱਚ ਉਹ ਸਥਾਨ, ਉਹ ਥੜਾ ਸਾਹਿਬ ਅੱਜ ਵੀ ਮੌਜੂਦ ਆ ਇਸ ਜਗ੍ਹਾ ਦੇ ਵਿੱਚ। ਸੰਗਤ ਜੀ, ਧਿਆਨ ਨਾਲ ਦੇਖ ਕੇ ਜਾਇਓ ਤੇ ਦਰਸ਼ਨ ਮੇਲੇ ਜ਼ਰੂਰ ਕਰਕੇ ਜਾਇਓ।
ਪਿਤਾ ਜੀ ਮੇਰੇ ਤੇ ਉਪਕਾਰ ਰਹਿੰਦੀਆਂ ਰਹਿੰਦੀਆਂ ਯੋਧਿਆ ਤੇਰੀਆਂ।
ਸੰਗਤ ਜੀ, ਤੁਸੀਂ ਸਾਹਮਣੇ ਦੇਖ ਸਕਦੇ ਹੋ ਰਾਮਗੜੀਆ ਬੁੰਗਾ। ਇਹ ਜਿਹੜਾ ਤੁਸੀਂ ਦੇਖ ਸਕਦੇ ਹੋ ਇਹ ਰਾਮਗੜੀਆ ਬੁੰਗਾ ਹੈ। ਇਹਦੇ ਬਿਲਕੁਲ ਨੀਚੇ ਸਾਰਾ ਇਤਿਹਾਸ ਆਪਣਾ ਪਿਆ। ਦੇਖੋ, ਸਾਹਮਣੇ ਦਰਬਾਰ ਸਾਹਿਬ ਹੈ।
ਇਸ ਸਾਈਡ ਤੇ। ਮੈਂ ਇੱਥੇ ਅੱਜ ਉਹ ਇਤਿਹਾਸ ਜਾਣਿਆ ਜਿਹੜਾ ਕਿ ਅੱਜ ਤੱਕ ਮੈਂ ਕਦੇ ਦੇਖਿਆ ਨਹੀਂ ਸੀ ਔਰ ਨਾ ਮੈਂ ਸੁਣਿਆ ਸੀ। ਤੁਸੀਂ ਸਾਹਮਣੇ ਦੇਖ ਸਕਦੇ ਹੋ। ਇਸ ਤਖਤ ਦੇ ਬਾਰੇ ਮੈਂ ਬੜਾ ਸੁਣਿਆ ਸੀਗਾ, ਪਰ ਮੈਂ ਅੱਜ ਪਹਿਲੀ ਵਾਰ ਮਤਲਬ ਦਰਸ਼ਨ ਕੀਤੇ ਆ, ਜਾਂ ਕਹਿ ਲਓ ਜੋ ਵੀ ਕਹਿ ਲਓ, ਮੁਗਲ ਬਾਦਸ਼ਾਹ ਔਰੰਗਜ਼ੇਬ ਬਾਦਸ਼ਾਹ ਇਹਦੇ ਉੱਪਰ ਬੈਠ ਕੇ ਜੋ ਹੁਕਮ ਲੈ ਦਿੰਦੇ ਸੀਗੇ ਜਾਂ ਜੋ ਵੀ ਜੋ ਵੀ ਉਹਨਾਂ ਨੇ ਕੀਤਾ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ। ਉਹੀ ਤਖਤ ਬਾਬਾ ਬਘੇਲ ਸਿੰਘ, ਜੱਸਾ ਸਿੰਘ ਰਾਮਗੜ੍ਹੀਆ ਵਰਗਿਆਂ ਨੇ, ਉਹ ਮਹਾਨ ਯੋਧਾ ਨੇ ਘੋੜੇ ਦੇ ਪਿੱਛੇ ਦਿੱਲੀ ਲਾਲ ਕਿਲ੍ਹੇ ਦੇ ਵਿੱਚੋਂ ਘੜੀਸ ਕੇ ਦਰਬਾਰ ਸਾਹਿਬ ਲਿਆ ਕੇ ਰੱਖਤਾ ਸੀ। ਆਹ ਪਿਆ ਸਾਹਮਣੇ ਉਹ ਤਖਤ, ਤੁਸੀਂ ਦੇਖ ਸਕਦੇ ਹੋ।
ਇਹ ਕੰਧ ਆ ਇਹ ਉਰੇ, ਆਹ ਦੇਖੋ, ਆਹ ਪਿੱਛੇ ਕੰਧ ਆ ਰਹੀ ਹੈ ਨਾ, ਇਹ ਚੌੜੀ ਕੰਧ ਸੀ ਆਹੋ, ਇੰਨੀ ਇੰਨੀ ਚੌੜੀ ਕੰਧਾਂ ਨੇ ਇਹ ਪੁਰਾਣੇ ਆਹ ਸਟਰਕਚਰ ਇੰਨੇ ਤਾਂ ਹੀ ਇੰਨੇ ਖੜੇ ਨੇ ਇਹ।
ਇਹ ਨੀਚੇ ਜਾ ਰਿਹਾ ਰਸਤਾ ਹੈ। ਇਹ ਸਾਰਾ ਪੁਰਾਣਾ ਹੀ ਹੈ।
ਹਾਂ ਵੀਰੇ, ਸਾਰਾ ਪੁਰਾਤਨ ਹੈ
ਇਹ ਸਾਰਾ ਸੰਗਤ ਜੀ ਪੁਰਾਤਨ ਹੈ ਇਹ ਜਿਹੜਾ ਬਣਿਆ ਹੋਇਆ, ਤੁਸੀਂ ਦੇਖ ਸਕਦੇ ਹੋ ਪੁਰਾਤਨ ਇੱਟਾਂ, ਮਤਲਬ ਥੋੜ੍ਹੇ ਬਹੁਤੀ ਮੁਰੰਮਤ ਚੱਲਦੀ ਰਹਿੰਦੀ ਹੈ।
ਇਹ ਤਾਂ ਬਾਬਾ ਇਹ ਖੂਹ ਪੁਰਾਤਨ ਉਹਦੇ ਦਾ ਦਰਬਾਰ ਹੈ, ਮਤਲਬ ਉਹਨਾਂ ਦਾ ਇਹ ਖੂਹ ਆ।
ਦੇਖੋ ਤੁਸੀਂ, ਇਹ ਖੂਹ ਆ ਅੰਦਰ, ਤੁਸੀਂ ਦੇਖ ਸਕਦੇ ਹੋ ਪੁਰਾਤਨ ਖੂਹ ਹੈ ਜੀ ਇਹ। ਉੱਪਰ ਉਹ ਸਾਈਡ ਦੇ ਉੱਪਰ ਆਪਣਾ ਗਰਾਊਂਡ ਫਲੋਰ ਆ ਗਿਆ। ਅੱਜ ਹੁਣ ਅੰਦਰ ਚੱਲਦੇ ਹਾਂ। ਲਾਈਟਿੰਗ ਦੇਖੋ, ਬੜਾ ਸੋਹਣਾ ਬਣਿਆ ਹੋਇਆ ਅੰਦਰ। ਤੁਸੀਂ ਆਇਆ ਕਰੋ ਤੇ ਇਸ ਜਗ੍ਹਾ ਦੇ ਦਰਸ਼ਨ ਜ਼ਰੂਰ ਕਰਿਆ ਕਰੋ। ਵਾਹ ਜੀ ਵਾਹ,
ਇਹ ਦਰਬਾਰ ਮਤਲਬ ਤਖਤ ਹੈ ਜਿੱਥੇ ਜਦ ਬਾਬਾ ਜੱਸਾ ਸਿੰਘ ਰਾਮਗੜ੍ਹੀਆ ਜੀ ਬੈਠਦੇ ਹੁੰਦੇ ਸੀ, ਮਤਲਬ ਆਪਦੇ ਜਥੇ ਨਾਲ ਜੋ ਵੀ ਵਿਚਾਰ ਸਾਂਝੇ ਕਰਦੇ
ਵਾਹ ਜੀ। ਸੰਗਤ ਜੀ, ਇਹ ਉਹ ਤਖਤ ਹੈ, ਤੁਸੀਂ ਦੇਖ ਸਕਦੇ, ਦਰਸ਼ਨ ਕਰ ਸਕਦੇ ਹੋ, ਜਿੱਥੇ ਆਪਣੇ ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ ਸਤਾਰਾਂ ਸੌ ਤੇਈ ਤੋਂ ਅਠਾਰਾਂ ਸੌ ਤਿੰਨ ਤੱਕ ਆਪਣੇ ਇਸ ਇਸ ਤਖਤ ਦੇ ਉੱਪਰ ਵਿਰਾਜਮਾਨ ਹੋਇਆ ਕਰਦੇ ਸਨ। ਤੁਸੀਂ ਦੇਖ ਸਕਦੇ ਹੋ ਸਾਹਮਣੇ ਸ਼ੋਭਿਤ ਇਹ ਦਰਬਾਰ ਸਾਹਿਬ ਦੇ ਵਿੱਚ ਐਡਾ ਵੱਡਾ ਇਤਿਹਾਸ ਪਿਆ। ਮੈਂ ਅੱਜ ਹੈਰਾਨ ਰਹਿ ਗਿਆ ਦੇਖ ਕੇ। ਅੱਗੇ ਅਸੀਂ ਆਉਂਦੇ ਸੀਗੇ, ਆਪਣੇ ਨਮਸਕਾਰ ਕਰਕੇ ਚਲੇ ਜਾਂਦੇ ਸੀਗੇ, ਇਸ ਚੀਜ਼ ਬਾਰੇ ਕੁਛ ਨਹੀਂ ਸੀ ਸਾਨੂੰ ਪਤਾ। ਅੱਜ ਸਾਨੂੰ ਪਤਾ ਵੀਰ ਨੇ ਜਿਹੜੇ ਸਾਹਮਣੇ ਵੀਰ ਜਾ ਰਹੇ ਨੇ, ਬੈਗ ਆ ਇਹਨਾਂ ਦੇ ਕੋਲ, ਇਹਨਾਂ ਨੇ ਬਹੁਤ ਇਤਿਹਾਸ ਦੇ ਉੱਪਰ ਚਾਨਣਾ ਪਾਇਆ। ਦੇਖੋ ਦੇਖੋ ਸੰਗਤ ਜੀ, ਤੁਸੀਂ ਦੇਖ ਸਕਦੇ ਹੋ
ਇਹ ਰੂਮ ਹੈ ਇੱਕ ਤਰ੍ਹਾਂ ਦਾ, ਮਤਲਬ ਕਮਰਾ ਉਸ ਟਾਈਮ
ਇਹ ਇੱਕ ਤਰ੍ਹਾਂ ਕਮਰਾ ਉਸ ਟਾਈਮ ਦਾ। ਹੁਣ ਆਪਾਂ ਨੂੰ ਪ੍ਰੋਪਰ ਪਤਾ ਨਹੀਂ ਹੈਗਾ ਵੀ ਇਸ ਇਸ ਜਗ੍ਹਾ ਦਾ ਇਤਿਹਾਸ ਇਹ ਪ੍ਰੋਪਰ, ਪਰ ਵਾਕਈ ਮਨ ਖੁਸ਼ ਹੋਇਆ, ਬਹੁਤ ਕੁਛ ਨਵਾਂ ਦੇਖਿਆ।
ਦੀਵਾਰਾਂ ਦੇਖੋ ਘੱਟੋ ਘੱਟ ਤਿੰਨ ਤਿੰਨ ਫੁੱਟ ਚੌੜੀਆਂ ਹੋਣਗੀਆਂ ਨਾ।
ਇਹ ਜੋ ਕੰਧ ਆ, ਇਹ ਇਹ ਮੇਨ ਵੱਡੀ ਕੰਧ ਜਿਹੜੀ ਸੰਗਤ ਜੀ ਤੁਸੀਂ ਕੰਧ ਦੇਖ ਸਕਦੇ ਹੋ, ਘੱਟੋ ਘੱਟ ਤਿੰਨ ਫੁੱਟ ਦੇ ਲਗਭਗ ਦੀ ਚੌੜਾਈ ਆ ਜਿਹੜੀ ਬੁੰਗਾ ਸਾਹਿਬ ਦੀ ਕੰਧ ਬਣੀ ਹੋਈ ਆ ਮੇਨ।
ਹਾਂ, ਕੰਧਾਂ ਨੇ ਮੇਨ ਮੇਨ ਜਿਹੜੀਆਂ ਇਹਦੀ ਸਾਰੀਆਂ ਕੰਧਾਂ ਇੰਨੀਆਂ ਚੌੜੀਆਂ ਨੇ।
ਵਾਕਈ ਬਹੁਤ ਵੱਡਾ ਅੰਦਰੋਂ ਬਣਿਆ ਹੋਇਆ। ਇਸ ਜਗ੍ਹਾ ਨੂੰ ਮੈਂ ਬਹੁਤ ਵੱ- ਦਿਲੋਂ ਸਲਾਮ ਤੇ ਇੱਕ ਆਪਣਾ ਜਿਹੜਾ ਸਿਰ ਆ ਇਸ ਜਗ੍ਹਾ ਦੇ ਉੱਪਰ ਝੁਕਾਉਂਦਾ ਹਾਂ ਬਾਬਾ ਜੀ ਅੱਗੇ, ਜਿੱਥੇ ਇੰਨੇ ਵੱਡੇ ਮਹਾਨ ਯੋਧਾ ਨੇ ਆਪਣਾ ਤਖਤ ਲਾ ਕੇ ਬੈਠਿਆ ਕਰਦੇ ਸੀ। ਤੁਸੀਂ ਦੇਖ ਸਕਦੇ ਹੋ।
ਜੱਸਾ ਸਿੰਘ ਰਾਮਗੜ੍ਹੀਆ ਜੀ ਦੀ ਤੁਸੀਂ ਦੇਖ ਸਕਦੇ ਹੋ ਅੱਗੇ ਤਸਵੀਰ ਬਣੀ ਹੋਈ ਹੈ, ਫੋਟੋ ਪਈ ਹੈ। ਦੇਖੋ, ਆਓ ਹੁਣ ਆਪਾਂ ਅੱਗੇ ਦੇਖਦੇ ਹਾਂ। ਦੇਖੋ ਕਿੰਨਾ ਸੋਹਣਾ ਸਟਰਕਚਰ ਬਣਿਆ ਹੋਇਆ ਸਾਰਾ।
ਨੀਚੇ ਵੀ ਹੋਰ ਵੀ ਬਿਲਡਿੰਗਾਂ ਹੈ ਨੀਚੇ, ਮਤਲਬ ਇਹਦੇ ਉਹ ਨੇ।
ਸੰਗਤ ਜੀ, ਦੱਸਣ ਮੁਤਾਬਕ ਇਹ ਵੀਰ ਦੇ ਕਿ ਇਹਦੇ ਨੀਚੇ ਵੀ ਹੋਰ ਵੀ ਬਿਲਡਿੰਗਾਂ ਬਣੀਆਂ ਹੋਈਆਂ ਨੇ।
ਮਤਲਬ ਤੇ ਸੱਤ ਮੰਜ਼ਿਲਾ ਦੱਸਦੇ ਨੇ।
ਸੱਤ ਮੰਜ਼ਿਲਾਂ ਨੀਚੇ ਇਹਦੇ ਇਹਦੇ ਨੀਚੇ ਸੱਤ ਮੰਜ਼ਿਲਾਂ ਬਣੀਆਂ ਹੋਈਆਂ ਨੇ, ਜਿਵੇਂ ਵੀਰ ਹੁਣੀ ਦੱਸ ਰਹੇ ਨੇ।
ਸੱਤ ਮੰਜ਼ਿਲਾਂ ਦੇ ਨੀਚੇ
ਇੱਥੇ ਵੀ ਜੀ, ਇੱਥੇ ਦੇਖੋ, ਇੱਥੇ ਸੀੜੀ ਜਾਏਗੀ।
ਇਹ ਉਰੇ ਜਾਂਦੀ ਸੀ ਸੀੜੀ, ਇਹ ਬੰਦ ਕਰਤੀ।
देखो यहाँ यहाँ देखो नीचे इस सुराख में देखो।
ਇਸ ਜਗ੍ਹਾ ਦੇ ਉੱਪਰ। ਹਾਂ ਹਾਂ ਸੰਗਤ ਜੀ, ਤੁਸੀਂ ਦੇਖ ਸਕਦੇ ਹੋ ਨੀਚੇ ਉਹ ਦੇਖੋ ਅ, ਪੌੜੀ ਜਾ ਰਹੀ ਹੈ। ਲਾਈਟ ਬੰਦ ਕਰਿਓ। ਉਹ ਦੇਖੋ ਸੰਗਤ ਜੀ, ਤੁਸੀਂ ਦੇਖ ਸਕਦੇ ਹੋ ਨੀਚੇ ਪੌੜੀਆਂ ਜਾ ਰਹੀਆਂ ਨੇ। ਸੱਤ ਮੰਜ਼ਿਲਾ ਕਹਿ ਰਹੇ ਨੇ, ਕਹਿੰਦੇ ਵੀ ਸੱਤ ਮੰਜ਼ਿਲਾ ਨੀਚੇ ਨੀਚੇ ਦੇ ਹੋਰ ਬਣੇ ਹੋਏ ਨੇ। ਵਾਕਈ ਸੰਗਤ ਜੀ, ਬਹੁਤ ਵੱਡਾ ਇਤਿਹਾਸ ਹੈ ਜਿਹੜਾ ਕਿ ਆਪਣੇ ਦਰਬਾਰ ਸਾਹਿਬ ਦੇ ਵਿੱਚ।
ਪੌੜੀਆਂ ਜਾਂਦੀਆਂ ਨੇ।
ਆ ਦੇਖੋ ਨੀਚੇ ਪੌੜੀਆਂ ਜਾਂਦੀਆਂ। ਆਇਆ ਕਰੋ। ਜੱਸਾ ਜੱਸਾ ਸਿੰਘ ਰਾਮਗੜ੍ਹੀਆ ਜਿਹੜਾ ਆਪਣੇ ਇਸ ਬੁੰਗੇ ਦਾ ਬੁੰਗੇ ਦੇ ਵਿੱਚ ਨਾਲ ਹੀ ਬਣੇ ਹੋਏ ਨੇ। ਤੁਸੀਂ ਇਸ ਜਗ੍ਹਾ ਤੇ ਗੜੀਆ ਬੁੰਗਾ ਇਸ ਜਗ੍ਹਾ ਨੂੰ ਕਹਿੰਦੇ ਨੇ। ਤੁਸੀਂ ਆ ਦੇਖੋ ਤਾਂ ਸਹੀ ਯਾਰ, ਕਿੰਨਾ ਵਧੀਆ। ਹਾਂਜੀ, ਆਓ ਹੁਣ ਆਪਾਂ ਤੁਹਾਨੂੰ ਇੱਕ ਹੋਰ ਦਿਖਾਉਂਦੇ ਹਾਂ। ਇੱਕ ਵੀਰ ਆਪਣੇ ਇੱਥੇ ਜਿਹੜੇ ਸੇਵਾਦਾਰ ਕਰਨੇ, ਉਹ ਕਹਿੰਦੇ ਤੁਹਾਨੂੰ ਅਸੀਂ ਗੋਲੀਆਂ ਦੇ ਨਿਸ਼ਾਨ ਵੀ ਦਿਖਾਉਂਦੇ ਆ। ਵਾਹ ਜੀ ਵਾਹ। ਸੰਗਤ ਜੀ, ਇਹ ਇਹ ਉੱਨੀ ਸੌ ਚੁਰਾਸੀ ਵਾਲੇ ਨੇ ਵੀਰ ਜੀ। ਇਹ ਉੱਨੀ ਸੌ ਚੁਰਾਸੀ ਦੇ ਟਾਈਮ ਦੇਖੋ ਨਿਸ਼ਾਨ ਗੋਲੀਆਂ ਦੇ ਬਣੇ ਹੋਏ। ਗੋਲੀਆਂ ਵੱਜੀਆਂ ਸੀਗੀਆਂ, ਹਜੇ ਤੱਕ ਇਹ ਨਿਸ਼ਾਨ ਉਵੇਂ ਹੀ ਪਏ ਨੇ। ਦੇਖੋ, ਵਾਹਿਗੁਰੂ ਸਤਨਾਮ। ਵਾਹ ਸੰਗਤ ਜੀ, ਇਹ ਪੁਰਾਣੀ ਦੇਖੋ ਉਹੀ ਕੰਧ ਹੈ, ਇਹ ਪੁਰਾਣੀ ਜਿਹੜੀ ਉਸ ਟਾਈਮ ਦੀ ਕੰਧ ਹੈ, ਯਾਦਗਾਰੀ ਤੌਰ ਤੇ ਰੱਖੀ ਗਈ ਹੈ। ਦੇਖੋ ਗੋਲੀਆਂ ਕਿੰਨੀਆਂ ਵੱਜੀਆਂ। ਵਾਹਿਗੁਰੂ ਜੀ। ਸੰਗਤ ਜੀ, ਮੈਂ ਉਮੀਦ ਕਰਦਾ ਤੁਹਾਨੂੰ ਵੀਡੀਓ ਬਹੁਤ ਪਸੰਦ ਆਊਗੀ ਤੇ ਇਸ ਜਗ੍ਹਾ ਜ਼ਰੂਰ ਜ਼ਰੂਰ ਆ ਕੇ ਜਾਇਆ ਕਰੋ, ਜ਼ਰੂਰ ਦਰਸ਼ਨ ਕਰਕੇ ਜਾਇਆ ਕਰੋ ਤੇ ਆਪਣੇ ਬੱਚਿਆਂ ਨੂੰ ਜ਼ਰੂਰ ਦਿਖਾਇਆ ਕਰੋ। ਇਹ ਆਪਣਾ ਇਤਿਹਾਸ ਹੈ, ਇਹ ਬਹੁਤ ਵੱਡਾ ਜਿਹੜਾ ਦੱਸਣਯੋਗ ਇਤਿਹਾਸ ਆ ਕਿ ਆਪਣੇ ਬੱਚਿਆਂ ਨੂੰ ਆਇਆ ਕਰੋ ਇਸ ਜਗ੍ਹਾ ਦੇ ਉੱਪਰ।
ਵੱਡਾ ਹੋਈ ਜਾਂਦਾ ਦਰਬਾਰ ਇਹ ਨੀਚੇ ਜਾ ਕੇ।
ਆ ਕੇ ਵਿਜ਼ਿਟ ਕਰਿਆ ਕਰੋ, ਦਰਸ਼ਨ ਮੇਲੇ ਕਰਿਆ ਕਰੋ ਤੇ ਨਾਲ ਬੱਚਿਆਂ ਨੂੰ ਕਰਿਆ ਕਰੋ। ਦੇਖੋ ਕਿੱਡਾ ਵੱਡਾ ਆਪਣਾ ਇਤਿਹਾਸ ਪਿਆ ਇਸ ਜਗ੍ਹਾ ਦੇ ਉੱਪਰ। ਵਾਹਿਗੁਰੂ ਜੀ। ਸੰਗਤ ਜੀ, ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਦਰਬਾਰ ਸਾਹਿਬ ਦੇ ਬਿਲਕੁਲ ਸਾਹਮਣੇ ਤੁਸੀਂ ਦੇਖ ਸਕਦੇ ਹੋ ਇਸ ਜਗ੍ਹਾ ਦੇ ਉੱਪਰ ਲੰਗਰ ਹਾਲ ਬਣਿਆ ਹੋਇਆ, ਜਿੱਥੇ ਸੰਗਤ ਰੋਜ਼ਾਨਾ ਲੰਗਰ ਛਕਦੀ ਹੈ। ਇਸ ਜ- ਲੰਗਰ ਹਾਲ ਬਣਿਆ ਹੋਇਆ ਹੈ ਜਿਹੜਾ ਆਪਣੇ ਦਰਬਾਰ ਸਾਹਿਬ ਦੇ ਨਾਲ ਹੀ ਤੁਸੀਂ ਦਰਸ਼ਨ ਕੀਤੇ, ਉਸ ਦੇ ਨਾਲ ਨਾਲ ਤੁਸੀਂ ਆਪਣੇ ਲੰਗਰ ਹਾਲ ਦੇ ਆਪਾਂ ਤੁਹਾਨੂੰ ਦਰਸ਼ਨ ਕਰਾਏ। ਦ- ਲੰਗਰ ਹਾਲ ਦੇ ਜਿਹੜਾ ਬਿਲਕੁਲ ਸਾਹਮਣੇ ਤੁਸੀਂ ਅੱਜ ਦੇਖ ਸਕਦੇ ਹੋ ਮੰਜੀ ਹਾਲ, ਦੀਵਾਨ ਹਾਲ ਮੰਜੀ ਸਾਹਿਬ। ਇਸ ਜਗ੍ਹਾ ਦੇ ਉੱਪਰ ਜੋ ਸਵੇਰੇ ਜੋ ਵੀ ਕਥਾ ਹੁੰਦੀ ਹੈ, ਉਹ ਇਸ ਜਗ੍ਹਾ ਦੇ ਉੱਪਰ ਹੁੰਦੀ ਹੈ। ਇਸ ਜਗ੍ਹਾ ਮਹਾਰਾਜ ਪ੍ਰਕਾਸ਼ ਕਰਵਾਏ ਜਾਂਦੇ ਨੇ। ਪਹਿਲਾਂ ਕੀਰਤਨ ਹੁੰਦਾ, ਫਿਰ ਉਸ ਤੋਂ ਉਪਰੰਤ ਇਸ ਜਗ੍ਹਾ ਦੇ ਉੱਪਰ ਕਥਾ ਵਿਚਾਰ ਸਾਂਝੀ ਕੀਤੀ ਜਾਂਦੀ ਹੈ ਇਸ ਜਗ੍ਹਾ ਦੇ ਉੱਪਰ। ਜੀ, ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਪਿਤਾ ਜੀ ਮੇਰੇ ਤੇ ਉਪਕਾਰ ਰਹਿੰਦੀਆਂ ਰਹਿੰਦੀਆਂ ਯੋਧਿਆ ਤੇਰੀਆਂ।
ਹਾਂ ਜੀ ਹਾਂ, ਬਾਰਾਂ ਤਰੀਆਂ ਚਾਰ।